ਅੱਜ ਦੇ ਫੰਕਸ਼ਨ ਬਾਰੇ।
ਮੈਂ ਬਾਬਾ ਸਾਹਿਬ ਦੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਸਮੁੱਚੀ ਜਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹ ਚੀਮਾ ਸਾਹਿਬ ਦੇ ਬਾਬਾ ਸਾਹਿਬ ਦਾ ਜਿਹੜਾ ਵੈਲਫੇਅਰ ਸੁਸਾਇਟੀ ਬਣੀ ਹੈ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅੱਜ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਹੈ, ਇਹਦੀ ਓਪਨਿੰਗ ਕੀਤੀ ਹੈਗੀ। ਸਾਡੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦੇ ਪੀਏ ਪੀਏ ਸਾਹਿਬ, ਉਹ ਵੀ ਇੱਥੇ ਪਹੁੰਚੇ ਨੇ। ਹੋਰ ਸਮੁੱਚੀ ਨਗਰ ਪੰਚਾਇਤ, ਸਾਰੇ ਐਮਸੀ ਸਾਹਿਬਾਨ ਤੇ ਜਗਤਜੀਤ ਐਗਰੋ ਦੇ ਐਮਡੀ, ਉਹ ਵੀ ਪਹੁੰਚੇ ਇੱਥੇ। ਹੋਰ ਸਾਰੇ ਨਗਰ ਨੇ ਬਹੁਤ ਭਰਵੀਂ ਹਾਜ਼ਰੀ ਲਵਾਈ ਹੈ। ਧੰਨਵਾਦ ਜੀ।
ਅੱਜ ਅਸੀਂ ਇੱਥੇ ਖੜੇ ਹਾਂ।
ਘੈਂਟ ਭਗਤ ਸਰਦਾਰ ਗਰੁੱਪ ਵੱਲੋਂ ਸਾਡਾ ਵਿਸ਼ੇਸ਼ ਸਹਿਯੋਗ ਆ। ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਸਥਾਪਨਾ ਹੋਈ ਹੈ ਜੀ ਅੱਜ। ਇਹਨਾਂ ਦੇ ਇੱਕ ਸੌ ਚੌਂਤੀਵਾਂ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਸਾਰੀ ਹੀ ਨਗਰ ਪੰਚਾਇਤ ਦੇ ਸਾਰੇ ਚੀਮਾ ਸਾਹਿਬ ਵੱਲੋਂ ਸਾਰੀ ਹੀ ਸੰਸਥਾ ਨਾਲ ਜੁੜ ਕੇ ਅਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹਾਂ ਜੀ। ਅੱਗੇ ਵੀ ਉਪਰਾਲੇ ਕਰਦੇ ਰਹਾਂਗੇ।
ਇਹ ਇਹ ਜਿਹੜਾ ਕਮਿਊਨਿਟੀ ਹਾਲ ਬਣਿਆਗਾ, ਇਹ ਇਹਨੂੰ ਕਈ ਸਾਲ ਹੋ ਗਏ ਬਣੇ ਨੂੰ?
ਇਹਨਾਂ ਨੂੰ ਇਹ ਦੋ ਹਜ਼ਾਰ ਤੇਈ ਚ ਬਣਿਆ ਅ, ਸ਼ੁਰੂ ਹੋਇਆ ਸੀ ਜੀ, ਦੋ ਹਜ਼ਾਰ ਪੱਚੀ ਚ ਜਾ ਕੇ ਇਹਨਾਂ ਦੀ ਕੰਪਲੀਟ ਹੋ ਗਈ ਜੀ।
ਇਹ ਕਿਹੜੀ ਇਹ ਕਿਹੜੀ ਸਰਕਾਰ ਨੇ ਬਣਾਇਆ ਹੈ?
ਇਹ ਆਪਣੇ ਆਪ ਆਗੂ ਐਮਸੀ ਜਸਵੀਰ ਸਿੰਘ ਸੀਰੇ ਦੀ ਮੌਜੂਦਗੀ 'ਚ ਹੋ ਰਿਹਾ ਜੀ।
ਅੱਜ ਅੱਜ ਕਿੰਨੇ ਕੁ ਮਹਿਮਾਨ ਆਏ ਨੇ? ਕਿਹੜੇ ਕਿਹੜੇ ਆਏ ਨੇ?
ਅੱਜ ਮਹਿਮਾਨ ਮੈਡਮ ਕਰਮਜੀਤ ਕੋਆਰਡੀਨੇਟਰ ਸੁਨਾਮ ਤੋਂ ਪਹੁੰਚੇ ਨੇ, ਅਮਨ ਅਰੋੜੇ ਦੇ ਪੀਆ ਸਾਹਿਬ ਆਏ ਨੇ ਜੀ ਉਰੇ।
ਅੱਛਾ ਜੀ।
ਜਗਤ ਐਗਰੋ ਦੇ ਐਮਡੀ ਪਹੁੰਚੇ ਨੇ ਜੀ ਉਰੇ। ਬਾਕੀ ਹੋਰ ਸੰਸਥਾਵਾਂ ਸਾਰੀਆਂ, ਚੀਮਾ ਸਾਹਿਬ ਦੇ ਜਿੰਨੀਆਂ ਵੀ ਸੰਸਥਾਵਾਂ ਨੇ, ਉਹ ਸਾਡੇ ਵਿੱਚ ਬਿਰਾਜਮਾਨ ਨੇ ਜੀ।
ਸੰਗਰਾਮੀ ਕਲਾ ਕੇਂਦਰ ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ ਚੀਮਿਆਂ ਦੇ ਵਿੱਚ ਫੰਕਸ਼ਨ ਕਰਾਇਆ ਗਿਆ ਬਾਬਾ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਨ ਹੈ, ਇਹਦੇ ਬਾਰੇ।
ਸਭ ਤੋਂ ਪਹਿਲਾਂ ਹੀ ਅਸੀਂ ਤੁਹਾਡੇ ਮੰਚ ਨੂੰ, ਭੋਲਾ ਸੰਗਰਾਮੀ ਨੂੰ ਸਾਡੇ ਵੱਲੋਂ ਬਹੁਤ-ਬਹੁਤ ਧੰਨਵਾਦ, ਜਿਹੜਾ ਕਿ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਇੱਥੇ ਪਹੁੰਚੇ ਤੇ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸਰੂਪ ਆ, ਉਹ ਅੱਜ ਅਸੀਂ ਲਗਾ ਚੁੱਕੇ ਹਾਂ। ਸੂਬਾ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦੇ ਪੀਏ ਸਾਹਿਬ ਜੀ ਨੇ ਆ ਕੇ ਜਿਹੜਾ ਉਦਘਾਟਨ ਕੀਤਾ ਗਿਆ ਹੈਗਾ ਤੇ ਅਸੀਂ ਸਮੂਹ ਨਗਰ ਨਿਵਾਸੀਆਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ, ਜਿਹੜਾ ਕਿ ਸਾਨੂੰ ਬਹੁਤ ਜ਼ਿਆਦਾ ਵਧੀਆ ਸਾਥ ਦੇ ਰਹੇ ਨੇ। ਤੇ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਜੋ ਦੇਣ ਆ, ਅੱਜ ਉਹ ਸਾਡੇ ਸਾਹਮਣੇ ਜਾਗਰੂਕ ਹੋ ਚੁੱਕੀ ਹੈ। ਸਾਡੇ ਬੱਚਿਆਂ ਲਈ ਜਾਗਰੂਕਤਾ ਦਾ ਇੱਕ ਮਿਸਾਲ ਸਨ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਸਾਡੇ ਇਦਾਂ ਦੀ ਦਲਦਲ ਦੇ ਵਿੱਚ ਫਸੇ ਹੋਏ ਸੀਗੇ ਜਾਂ ਅੱਗੇ ਅਗਲਾ ਸਮਾਂ ਦਲਦਲ ਦੇ ਵਿੱਚ ਫਸਣਾ ਸੀਗਾ, ਉਹਨਾਂ ਚੋਂ ਕੱਢ ਕੇ ਅੱਜ ਸਾਨੂੰ ਇਨਕਲਾਬੀ ਤੇ ਇੱਕ ਸਾਨੂੰ ਆਜ਼ਾਦ ਜ਼ਿੰਦਗੀ ਜਿਉਣ ਦਾ ਜਿਹੜਾ ਹੱਕ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ। ਅਸੀਂ ਫਿਰ ਸਮੂਹ ਨਗਰ ਨਿਵਾਸੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਕਮੇਟੀ ਵੱਲੋਂ ਅਸੀਂ ਸਾਰੀਆਂ ਸੰਗਤਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਭੀਮ ਭਾਰਤ।